ਪਾਣੀ ਦੀ ਬੋਤਲ ਚੜਾਓ, ਰਾਤੋਂ ਰਾਤ ਅਮੀਰ ਹੋ ਜਾਓ, ਟੁੱਟ ਜਾਣਗੇ ਸਾਰੇ ਦੁੱਖ, ਘਰ ਵਿੱਚ ਨਹੀਂ ਰਹੇਗੀ ਕੋਈ ਬਿਮਾਰੀ। ਅਕਸਰ ਹੀ ਜਿੱਥੇ ਸੁੱਖਾਂ ਪੂਰੀਆਂ ਹੁੰਦੀਆਂ ਹੋਣ, ਹਰ ਕੋਈ ਉੱਥੇ ਇੱਕ ਵਾਰ ਤਾਂ ਜ਼ਰੂਰ ਜਾਣਾ ਚਾਹੁੰਦਾ ਏ। ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਥਾਂ ਤੇ ਲੋਕ ਮੱਥਾ ਟੇਕ ਰਹੇ ਨੇ ਤੇ ਇੱਕ ਪਾਸੇ ਪਾਣੀ ਦੀਆਂ ਬੋਤਲਾਂ ਦਾ ਵੱਡਾ ਸਾਰਾ ਢੇਰ ਲੱਗਿਆ ਪਿਆ ਏ। ਦਰਅਸਲ ਕਿਹਾ ਜਾਂਦਾ ਹੈ ਕਿ ਇਸ ਥਾਂ ਤੇ ਪਾਣੀ ਚੜਾਉਣ ਨਾਲ ਸੁੱਖਾਂ ਪੂਰੀਆਂ ਹੁੰਦੀਆਂ ਨੇ ਅਤੇ ਇਹ ਥਾਂ ਗੁਜਰਾਤ ਵਿੱਚ ਦੱਸੀ ਜਾਂਦੀ ਏ। ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਜੇਕਰ ਇਸ ਥਾਂ ਤੇ ਸਿਰਫ ਪਾਣੀ ਚੜਾਉਣ ਨਾਲ ਹੀ ਸੁੱਖਾਂ ਪੂਰੀਆਂ ਹੁੰਦੀਆਂ ਨੇ, ਤਾਂ ਸ਼ਾਇਦ ਇਸ ਤੋਂ ਸਸਤਾ ਸੌਦਾ ਹੋਰ ਕੋਈ ਨਹੀਂ ਹੋ ਸਕਦਾ, ਕਿਉਂਕਿ ਅਕਸਰ ਹੀ ਕੋਈ ਹੀ ਇਨਸਾਨ ਇਹੋ ਜਿਹਾ ਹੋਵੇਗਾ ਜੋ ਕਿ ਵਹਿਮਾਂ ਭਰਮਾਂ ਵਿੱਚ ਨਾ ਪਿਆ ਹੋਵੇ, ਕਿਉਂਕਿ ਅੱਜ ਕੱਲ੍ਹ ਕਿਰਤ ਕਮਾਈ ਦੀ ਥਾਂ ਲੋਕ ਧਾਗੇ ਤਵੀਤਾਂ ਅਤੇ ਆਪਣੀ ਮਿਹਨਤ ਦੀ ਥਾਂ ਤੇ ਵਹਿਮਾਂ ਭਰਮਾਂ ਦਾ ਸਹਾਰਾ ਲੈਂਦੇ ਨੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਬੰਦਾ ਮਿਹਨਤ ਨਾਲ ਆਪਣੀ ਮੁਸ਼ਕਲ ਹੱਲ ਕਰ ਸਕਦਾ ਹੈ ਜਾਂ ਫਿਰ ਵਹਿਮਾਂ ਭਰਮਾਂ ਵਿੱਚ ਪੈ ਕੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।